ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ।
ਧੰਨਵਾਦ ਜੀ।
ਅਗਲੀ ਖਬਰ ਲੈਣੇ ਆ, ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਲਈ ਇੱਕ ਫੈਸਲਾ ਸੁਣਾਇਆ ਕਿ ਉਹਨਾਂ ਨੂੰ ਡੀਏ ਦਾ ਬਣਦਾ ਲਾਭ ਮਿਲੇਗਾ। ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਨੇ ਜਿਹੜੀ ਸ਼੍ਰੀ ਭਗਵੰਤ ਮਾਨ ਦੀ ਅਗਵਾਈ 'ਚ ਚੱਲ ਰਹੀ ਹੈ ਇਹਨੇ ਵੀ ਤੇ ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਵੀ ਤੇ ਉਸ ਤੋਂ ਪਹਿਲਾਂ ਅਕਾਲੀ ਭਾਜਪਾ ਦੀ ਸਾਂਝੀ ਸਰਕਾਰ ਨੇ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਜਿਹੜਾ ਮਹਿੰਗਾਈ ਭੱਤਾ ਹੈ, ਉਹਦੇ ਨਾਲ ਜਿਹੜੀ ਸੈਂਟਰ ਨਾਲ ਸਾਡੀ ਮੁਲਾਜ਼ਮਾਂ ਦੀ ਪੈਰਿਟੀ ਹੁੰਦੀ ਹੈ, ਉਹਨੂੰ ਤੋੜਿਆ, ਉਹ ਪੈਰਿਟੀ ਉਹਨਾਂ ਨੇ ਬਹਾਲ ਨਹੀਂ ਰੱਖੀ। ਇਹਦੇ ਲਈ ਵੱਖ-ਵੱਖ ਸਮੇਂ ਤੇ ਮੁਲਾਜ਼ਮ ਆਰਗੇਨਾਈਜੇਸ਼ਨ ਜਿਹੜੀਆਂ ਨੇ ਉਹ ਕੰਮ ਕਰਦੀਆਂ ਰਹੀਆਂ, ਵੱਖ-ਵੱਖ ਪੱਧਰਾਂ ਤੇ ਆਰਗੇਨਾਈਜੇਸ਼ਨ ਨੇ ਕੰਮ ਕੀਤਾ। ਪਿਛਲੇ ਦਿਨਾਂ 'ਚ ਇੱਕ ਕੇਸ ਜਿਹੜਾ ਹੈ ਉਹ ਅਦਾਲਤ 'ਚ ਗਿਆ, ਜਿਹੜਾ ਨਿਰਮਲ ਸਿੰਘ ਧਨੋਆ ਅਤੇ ਹੋਰ ਬਨਾਮ ਪੰਜਾਬ ਸਰਕਾਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿਨ੍ਹਾਂ ਲੋਕਾਂ ਨੇ ਇਸ ਕੇਸ ਦੀ ਸਰਚ ਮਾਰ ਕੇ ਕੱਢਣੀ ਹੋਵੇ, ਉਹ 24698/2025 ਦੇ ਨੰਬਰ ਨਾਲ ਇਸ ਕੇਸ ਦੀ ਕਾਪੀ ਲੈ ਸਕਦੇ ਨੇ। ਸੋ ਇਹ ਕੇਸ ਜਦੋਂ 27 ਤਰੀਕ ਨੂੰ ਇਹਦਾ ਫੈਸਲਾ ਹੋਇਆ, ਪੰਜਾਬ ਹਰਿਆਣਾ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਉਹਨਾਂ ਦਾ ਬਣਦਾ ਮਹਿੰਗਾਈ ਭੱਤਾ ਜਿਹੜਾ ਪੈਂਡਿੰਗ ਹੈ ਉਹ ਦਿੱਤਾ ਜਾਵੇ। ਉਹ ਜਿਹੜਾ ਪੈਂਡਿੰਗ ਮਹਿੰਗਾਈ ਭੱਤਾ ਆ, ਉਹਦੀ ਉਹਨਾਂ ਨੇ ਪੈਰਲਲ ਜਿਹੜੀ ਹੈ ਉਹ ਰੇਸ਼ੋ ਜਿਹੜੀ ਹੈ ਉਹ ਬਿਆਨ ਕਰ ਦਿੱਤੀ ਕਿ ਉਦੋਂ ਇੰਨਾ ਸੀ, ਇੰਨਾ ਬਣਦਾ ਸੀ, ਇੰਨਾ ਸੀ, ਇੰਨਾ ਬਣਦਾ ਸੀ। ਨਾਲ ਹੀ ਉਹਨਾਂ ਪੰਜਾਬ ਸਰਕਾਰ ਨੂੰ ਝਾੜ ਪਾਉਂਦਿਆਂ ਕਿਹਾ ਕਿ 3 ਮਹੀਨੇ ਦੇ ਵਿੱਚ ਇਹਨਾਂ ਮੁਲਾਜ਼ਮਾਂ ਨੂੰ ਇਹਨਾਂ ਦਾ ਮਹਿੰਗਾਈ ਭੱਤਾ ਜਿਹੜਾ ਉਹ ਉਹਦੀਆਂ ਬਣਦੀਆਂ ਬਕਾਇਆ ਰਾਸ਼ੀ ਦਿੱਤੀ ਜਾਵੇ। ਨਾਲ ਦੀ ਨਾਲ ਇਹ ਵੀ ਆਦੇਸ਼ ਕੀਤੇ ਗਏ ਨੇ ਕਿ 12% ਤੁਸੀਂ ਲੇਟ ਦਿੱਤਾ ਤੇ ਵਿਆਜ ਸਹਿਤ ਦਿੱਤਾ ਜਾਵੇ। ਹੁਣ ਇਹ ਜਿਹੜਾ ਫੈਸਲਾ ਆ, ਇਹ ਫੈਸਲਾ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਤੇ ਨਾਲ ਦੀ ਨਾਲ ਸਾਨੂੰ ਮੁਲਾਜ਼ਮਾਂ ਨੂੰ ਵੀ ਇਹ ਸਮਝਣ ਦੀ ਲੋੜ ਹੈ ਕਿ ਜੇ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਤਾਂ ਮੁਲਾਜ਼ਮਾਂ ਨੂੰ ਕਿਸਾਨਾਂ ਆਗੂਆਂ ਕੋਲੋਂ ਸਿੱਖ ਕੇ ਇਕਮੁੱਠ ਹੋ ਕੇ ਖੜੇ ਹੋਣਾ ਚਾਹੀਦਾ। ਅੱਜ ਜੇ ਹਾਈ ਕੋਰਟ ਸਾਥ ਨਾ ਦਿੰਦੀ ਤੇ ਸਾਡੀਆਂ ਤਿੰਨ ਸਰਕਾਰਾਂ ਜਿਹੜੀਆਂ ਉਹ ਜੋ ਧੱਕਾ ਕਰਦੀਆਂ ਆਈਆਂ, ਉਹ ਧੱਕਾ ਆਉਣ ਵਾਲੇ ਸਮੇਂ 'ਚ ਵੀ ਬਰਕਰਾਰ ਰਹਿਣਾ ਸੀ। ਸੋ ਮੁਲਾਜ਼ਮਾਂ ਲਈ ਇਹ ਵੱਡੀ ਰਾਹਤ ਦੀ ਖਬਰ ਹੈ। ਇਹਦੇ ਨਾਲ ਜਿਹੜੇ ਪੈਨਸ਼ਨਰਜ਼ ਨੇ ਉਹਨਾਂ ਲਈ ਵੀ ਇਹ ਵੱਡੀ ਰਾਹਤ ਦੀ ਖਬਰ ਹੈ। ਇਹ ਪਿਛਲੇ ਕੱਲ ਦੀ ਖਬਰ ਹੈ।
ਜੀ ਬਿਲਕੁਲ। ਸੋ ਅਗਲਾ ਸਵਾਲ ਮੈਂ ਕਰਾਂਗੀ, ਪੰਜਾਬ ਦੇ ਕਿਸਾਨਾਂ ਨੇ ਇੱਕ ਜੇਤੂ ਰੈਲੀ ਕੀਤੀ ਹੈ, ਉਸ ਦਾ ਸਰ ਕੀ ਤੁਸੀਂ ਕਹਿਣਾ ਚਾਹੋਗੇ ਇਸ ਬਾਰੇ?
ਪੰਜਾਬ ਦੇ ਕਿਸਾਨਾਂ ਨੇ ਪਿਛਲੇ ਦਿਨਾਂ 'ਚ ਜਿਹੜਾ ਇੱਕ ਘੋਲ ਆਰੰਭਿਆ ਸੀ, ਜਿਹੜਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸੀ, ਉਹਦੇ ਖਿਲਾਫ ਜਿਹੜਾ ਅੰਦੋਲਨ ਸੀ, ਉਹ ਲੋਕ ਇਕੱਠੇ ਹੋ ਰਹੇ ਸੀ। ਵੱਡੇ ਵੱਡੀਆਂ ਪੋਲੀਟੀਕਲ ਪਾਰਟੀਆਂ, ਐਨਜੀਓਜ਼, ਇੰਟੈਲੈਕਚੁਅਲਸ, ਪੱਤਰਕਾਰ ਤੇ ਮਜ਼ਦੂਰ ਵੀ ਉਹਨਾਂ ਦੇ ਨਾਲ ਇਕੱਠੇ ਹੋ ਕੇ ਆਏ। ਜਦੋਂ ਪੰਜਾਬ ਸਰਕਾਰ ਨੂੰ ਇਹ ਲੱਗਣ ਲੱਗ ਪਿਆ ਕਿ ਇਹ ਗੱਲ ਸਾਡੇ ਸੂਤ ਨਹੀਂ ਬੈਠਣੀ, ਤੇ ਉਸੇ ਸਮੇਂ ਇਤਫਾਕਨ ਮਾਣਯੋਗ ਹਾਈ ਕੋਰਟ ਨੇ ਵੀ ਇਹ ਕਹਿਤਾ ਕਿ ਕੁਝ ਸਮੇਂ ਲਈ ਇਹਦੇ ਤੇ ਰੋਕ ਲਾਈ ਜਾਵੇ। ਇਹ ਜਿਹੜੀ ਨੋਟੀਫਿਕੇਸ਼ਨ ਹੋ ਚੁੱਕੀ ਸੀ, ਪੰਜਾਬ ਸਰਕਾਰ ਝੂਠ ਬੋਲਦੀ ਸੀ ਕਿ ਅਸੀਂ ਅਜੇ ਨੋਟੀਫਾਈ ਨਹੀਂ ਕੀਤਾ, ਇਹਨਾਂ ਦੀ ਅਪਰੂਵਲ ਲੈਣ ਤੋਂ ਬਾਅਦ ਨੋਟੀਫਾਈ ਕਰਾਂਗੇ, ਉਹ ਗੱਲਾਂ ਅਲੱਗ ਸੀਗੀਆਂ। ਹੁਣ ਹੋਇਆ ਕੀ ਕਿ ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ। ਉਸ ਨੋਟੀਫਿਕੇਸ਼ਨ ਨੂੰ ਰੱਦ ਕਰਨ ਤੋਂ ਬਾਅਦ ਕਿਸਾਨ ਆਰਗੇਨਾਈਜੇਸ਼ਨ ਨੇ ਇੱਕ ਵੱਡੀ ਰੈਲੀ ਜਿਹੜੀ ਆ ਜੇਤੂ ਰੈਲੀ ਦੇ ਤੌਰ ਤੇ ਜਿਹੜੀ ਉਹ ਰੱਖੀ ਹੋਈ ਸੀ ਤੇ ਉਹ ਕੱਢੀ। ਉਹ ਜੇਤੂ ਰੈਲੀ ਉਸ ਦਿਨ ਹੋਈ ਜਿਸ ਦਿਨ ਭਰਵਾਂ ਮੀਂਹ ਜਿਹੜਾ ਆ ਉਹ ਪੰਜਾਬ 'ਚ ਪੈ ਰਿਹਾ। ਮੈਂ ਉਸ ਰੈਲੀ ਨੂੰ ਦੇਖਿਆ ਜਿਹਦੇ ਵਿੱਚ ਰਾਜੇਵਾਲ ਸਾਹਿਬ ਨੇ ਬਾਰ-ਬਾਰ ਉੱਠ ਕੇ ਇਹ ਅਪੀਲ ਕੀਤੀ ਹੈ ਕਿ ਮੈਂ ਵੀ ਸਮਝਦਾ ਮੀਂਹ ਪੈ ਰਿਹਾ, ਮੈਂ ਵੀ ਸਮਝਣਾ ਕਿ ਥੱਲੇ ਤੁਹਾਡੇ ਪਾਣੀ ਹੈ, ਉੱਤੋਂ ਪਾਣੀ ਟੈਂਟ ਚੋ ਰਹੇ ਨੇ, ਤੁਸੀਂ ਪਾਣੀ 'ਚ ਬੈਠੇ ਹੋ, ਤੇ ਪਰ ਅਸੀਂ ਆਪਣੀ ਏਕਤਾ ਦਾ, ਆਪਣੇ ਠਰਮੇ ਤੇ ਠਹਿਰਾਓ ਦਾ ਸਬੂਤ ਦਿੰਦਿਆਂ ਇਸ ਰੈਲੀ 'ਚੋਂ ਇੱਦਾਂ ਨਹੀਂ ਜਾਣਾ, ਅਸੀਂ ਆਪਣੇ ਸਾਰੇ ਬੁਲਾਰਿਆਂ ਨੂੰ ਸੁਣਨਾ। ਇਹ ਤਾਂ ਹੋਇਆ ਕਿ ਰੈਲੀ ਵਿੱਚ ਸਾਰੇ ਬੁਲਾਰਿਆਂ ਦਾ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ, ਸਮਾਂ ਥੋੜ੍ਹਾ ਥੋੜ੍ਹਾ, ਜਿੱਥੇ ਇਹ 15 ਮਿੰਟ ਸੀ ਉਹ 5-5 ਮਿੰਟ, 2-2 ਮਿੰਟ ਘਟਾ ਦਿੱਤਾ ਗਿਆ, ਪਰ ਸਾਰੇ ਹੀ ਬੁਲਾਰੇ ਜਿਹੜੇ ਨੇ ਬੋਲੇ।
ਬੋਲੇ।
ਇਸ ਰੈਲੀ ਦੀ ਖੂਬਸੂਰਤੀ ਇਹ ਰਹੀ ਕਿ ਜਿਹੜੇ ਕਿਸਾਨ ਨੇ ਉਹ ਵਰ੍ਹਦੇ ਮੀਂਹ ਵਿੱਚ ਡਟੇ ਰਹੇ ਔਰ ਉਹਨਾਂ ਕਿਸਾਨਾਂ ਨੇ ਵਰ੍ਹਦੇ ਮੀਂਹ ਵਿੱਚ ਆਪਣੇ ਲੀਡਰਾਂ ਨੂੰ ਸੁਣਿਆ। ਇਹਦੇ ਤੋਂ ਇੱਕ ਸੁਨੇਹਾ ਜਾਂਦਾ ਹੈ ਕਿ ਪੰਜਾਬ ਦੀ ਕਿਸਾਨੀ ਇਕਮੁੱਠ ਹੈ। ਪੰਜਾਬ ਦੀ ਕਿਸਾਨੀ ਦੇ ਨਾਲ ਜਿਹੜੀਆਂ ਹਕੂਮਤਾਂ ਉਹ ਟਕਰਾਉਣ ਦੀ ਸਥਿਤੀ ਦੇ ਵਿੱਚ ਨਹੀਂ ਗੀਆਂ, ਇਹ ਸੁਨੇਹਾ ਸਾਫ਼ ਹੈ। ਇਹਦੇ ਵਿੱਚ ਜਿਹੜਾ ਕਿਸਾਨਾਂ ਨੇ ਫੈਸਲੇ ਨਵੇਂ ਲਏ ਉਹ ਮੇਰੇ ਲਈ ਵੀ ਬਹੁਤ ਵਧੀਆ ਸੀਗੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਫ੍ਰੀ ਟ੍ਰੇਡ ਜਿਹੜੀ, ਜਿਹਦਾ ਐਲਾਨ ਨਰਿੰਦਰ ਮੋਦੀ ਹੋਰਾਂ ਨੇ 15 ਅਗਸਤ ਨੂੰ ਦਿੱਲੀ ਦੇ ਲਾਲ ਕਿਲੇ ਤੋਂ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਨਾਲ ਧਰੋਹ ਨਹੀਂ ਹੋਣ ਦੇਵਾਂਗਾ। ਅਭੀ ਅਸੀਂ ਮੋਦੀ ਸਾਹਿਬ ਦੀ ਇਸ ਗੱਲ ਦੀ ਤਾਰੀਫ ਕਰਦੇ ਹਾਂ, ਪਰ ਜੇ ਧਰੋਹ ਹੋਇਆ ਵੀ ਤੇ ਅਸੀਂ ਆਪ ਹੀ ਧਰੋਹ ਨਹੀਂ ਹੋਣ ਦੇਣਾ। ਇਹ ਸਾਨੂੰ ਆਪਣੇ ਜਿਹੜੀ ਸਮਰੱਥਾ ਹੈ ਉੱਤੇ ਗਿਆਨ ਹੈ। ਤੇ ਨਾਲ ਹੀ ਉਹਨਾਂ ਨੇ ਅਮਰੀਕਾ ਤੋਂ ਆਉਂਦੀ ਜਿਹੜੀ ਕਪਾਹ ਹੈ ਉਹਦਾ ਜ਼ਿਕਰ ਕਰਦਿਆਂ ਇਹ ਕਿਹਾ ਕਿ ਜਿਹੜਾ ਨਰਿੰਦਰ ਮੋਦੀ ਇਹ ਕਹਿੰਦਾ ਹੈ ਕਿ ਮੈਂ ਕਿਸਾਨਾਂ ਦਾ ਧਰੋਹ ਨਹੀਂ ਹੋਣ ਦੇਣਾ, ਉਹਨੇ ਕਪਾਹ ਤੇ 11% ਜਿਹੜਾ ਟੈਕਸ ਹੈ, ਜਿਹੜੀ ਡਿਊਟੀ, ਉਹ ਹਟਾਤੀ ਹੈ। ਅਮਰੀਕਾ ਸਾਡੇ ਤੇ ਡਿਊਟੀ ਲਾ ਰਿਹਾ ਤੇ ਹਿੰਦੁਸਤਾਨ ਅਮਰੀਕਾ ਤੋਂ ਆਉਂਦੀ ਕਪਾਹ ਤੇ 11% ਡਿਊਟੀ ਘੱਟ ਕਰ ਰਹੀ ਹੈ। ਇਹਦਾ ਮਤਲਬ ਕੀ ਹੈ ਕਿ ਜਿਹੜੀ ਕਪਾਹ ਅਮਰੀਕਾ ਤੋਂ ਆ ਰਹੀ ਹੈ ਉੱਤੇ ਜਿਹੜਾ ਟੈਕਸ ਹਿੰਦੁਸਤਾਨ ਦੀ ਸਰਕਾਰ ਨੇ 11% ਘੱਟ ਕਰਤਾ, ਹੁਣ ਹਿੰਦੁਸਤਾਨ ਦੇ ਕਿਸਾਨ ਦੀ ਜਿਹੜੀ ਕਪਾਹ ਆ ਉਹ ਮੰਡੀਆਂ 'ਚ ਰੁਲ ਜਾਣੀ ਹੈ, ਬਾਹਰੋਂ ਕਪਾਹ ਤੁਹਾਨੂੰ ਸਸਤੀ ਮਿਲ ਜਾਣੀ ਹੈ। ਸੋ ਕਿਸਾਨਾਂ ਨੇ 15 ਅਗਸਤ ਦੇ ਭਾਸ਼ਣ ਦੀ ਅਸਲੀਅਤ ਜਿਹੜੀ ਹੈ ਉਹ ਉੱਥੇ ਜੱਗ ਜ਼ਾਹਰ ਵੀ ਕੀਤੀ ਹੈ। ਕੇਂਦਰ ਸਰਕਾਰ ਸਹਿਕਾਰਤਾ ਜਿਹੜੀਆਂ ਸੰਸਥਾਵਾਂ ਨੇ, ਸਾਡੇ ਸਰਕਾਰੀ ਬੈਂਕ ਨੇ, ਸਾਡੀਆਂ ਡੇਅਰੀ ਫਾਰਮਿੰਗ ਹੈ, ਸਾਡੇ ਹੋਰ ਜਿਹੜੀਆਂ ਸਹਿਕਾਰੀ ਸੰਸਥਾਵਾਂ ਨੇ, ਉਹਨਾਂ ਦਾ ਭੱਠਾ ਬਿਠਾਉਣ ਤੇ ਲੱਗੀ ਹੋਈ ਹੈ। ਸੋ ਇਹਦਾ ਵੀ ਗੰਭੀਰ ਨੋਟਿਸ ਕਿਸਾਨਾਂ ਨੇ ਲਿਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਝੋਨੇ ਦਾ ਭਾਅ ਮਿਨੀਮਮ 550 ਰੁਪਏ ਪ੍ਰਤੀ ਕੁਇੰਟਲ ਜਿਹੜਾ ਹੈ ਉਹ ਨਿਰਧਾਰਤ ਕੀਤਾ ਜਾਵੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਖੇਤੀ ਦੀ ਨੀਤੀ ਜਿਹੜੀ ਆ ਬਣਾਈ ਜਾਵੇ। ਪਿਛਲੇ ਲੰਮੇ ਸਮੇਂ ਤੋਂ ਖੇਤੀ ਨੀਤੀ ਬਾਰੇ ਇਹ ਖਰੜੇ ਤਿਆਰ ਹੁੰਦੇ ਨੇ, ਪਹਿਲੀਆਂ ਸਰਕਾਰਾਂ ਵੀ ਇਹੋ ਹੀ ਕਰਦੀਆਂ ਰਹੀਆਂ ਨੇ, ਭਗਵੰਤ ਮਾਨ ਦੀ ਸਰਕਾਰ ਵੀ ਇਹੋ ਹੀ ਕਰ ਰਹੀ ਹੈ ਵੀ ਜੇ ਖੇਤੀ ਨੀਤੀ ਬਣੇਗੀ ਤੇ ਕਿਸਾਨ ਦਾ ਭਲਾ ਤੇ ਪੰਜਾਬ ਦਾ ਭਲਾ ਤਾਂ ਹੋਣਾ। ਇਸ ਸੰਬੰਧੀ ਕਿਸਾਨਾਂ ਨੇ ਐਲਾਨ ਕੀਤਾ ਕਿ ਆਉਂਦੀ 2 ਤਰੀਕ ਨੂੰ ਉਹ ਇਹਦੇ ਲਈ ਇੱਕ ਡੈਮੋਨਸਟ੍ਰੇਸ਼ਨ ਜਿਹੜੀ ਹੈ ਉਹ ਭਗਵੰਤ ਮਾਨ ਦੇ ਘਰ ਤੱਕ ਲੈ ਕੇ ਜਾਣਗੇ। ਸੋ ਇਸ ਸੰਬੰਧ 'ਚ ਆਉਂਦਿਆਂ ਹੀ ਹੜ੍ਹ ਆ ਗਏ ਨੇ, ਪੰਜਾਬ ਦੀ ਸਥਿਤੀ ਹੋਰ ਬਦਤਰ ਹੋ ਗਈ ਹੈ ਤੇ ਪੰਜਾਬ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਉਹ ਕਿਸਾਨ ਜਿਹੜੇ ਅਜੇ ਲੈਂਡ ਪੂਲਿੰਗ ਤੋਂ ਮੁਕਤ ਹੋਏ ਸੀ, ਉਹ ਅੱਜ ਕਿਸਾਨ ਹੜ੍ਹਾਂ ਦੀ ਮਾਰ ਦੇ ਨਾਲ ਕੁਦਰਤ ਦੇ ਇਸ ਮਨੁੱਖੀ ਇਹ ਘਟੀਆ ਪ੍ਰਬੰਧ ਦੇ ਖਿਲਾਫ ਜਿਹੜੇ ਨੇ ਉਸ ਕਰੋਪੀ ਦਾ ਸ਼ਿਕਾਰ ਹੋ ਰਹੇ ਨੇ। ਇਹ ਇਦਾਂ ਦੀ ਸਥਿਤੀ ਜਿਹੜੀ ਹੈ ਉਹ ਪੰਜਾਬ ਦੀ ਬਣੀ ਹੋਈ ਹੈ। ਕਿਸਾਨ ਜਥੇਬੰਦੀਆਂ ਦੀ ਇਸ ਜੇਤੂ ਰੈਲੀ ਦੇ ਨਾਲ ਹੀ ਜਿਹੜੀ ਸਰਕਾਰ ਹੈ ਉਹਨੂੰ ਇਹ ਪਤਾ ਲੱਗ ਗਿਆ ਕਿ ਕਿਸਾਨਾਂ ਦੇ ਮਸਲਿਆਂ ਤੇ, ਕਿਸਾਨਾਂ ਦੇ ਮੁੱਦਿਆਂ ਤੇ ਕਿਸਾਨਾਂ ਨਾਲ ਬੈਠ ਕੇ ਹੀ ਗੱਲ ਕਰਨੀ ਪੈਣੀ ਹੈ। ਜੇ ਕਿਸਾਨਾਂ ਦੇ ਕਿਸੇ ਵੀ ਸੈਂਸਿਟਿਵ ਮੁੱਦੇ ਤੇ ਕੋਈ ਇਕੱਲਿਆਂ ਫੈਸਲਾ ਲਿਆ ਤਾਂ ਉਹ ਮਹਿੰਗਾ ਪੈ ਸਕਦਾ ਹੈ।
ਜੀ ਬਿਲਕੁਲ ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਦਿੱਤੀ ਹੈ, ਧੰਨਵਾਦ ਕਰਦੇ ਹਾਂ। ਮਿਲਾਂਗੇ ਇਸੇ ਤਰ੍ਹਾਂ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।